ਲੁਧਿਆਣਾ ਪੁਲਿਸ ਕਮਿਸ਼ਨਰੇਟ ਵਿੱਚ ਤੈਨਾਤ ਇੰਸਪੈਕਟਰ ਜਰਨੈਲ ਸਿੰਘ ਅੱਜਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਆਪਣੀ ਨੌਕਰੀ ਦੇ ਨਾਲ-ਨਾਲ ਸਮਾਂ ਕੱਢ ਕੇ ਆਰਗੈਨਿਕ ਖੇਤੀ ਦੀ ਸ਼ੁਰੂਆਤ ਕੀਤੀ, ਜਿਸ ਨੂੰ ਹੁਣ ਕਾਰੋਬਾਰ ਬਣਾਇਆ ਅਤੇ ਚੋਖੀ ਕਮਾਈ ਕਰ ਰਿਹਾ ਹੈ। ਲੁਧਿਆਣਾ ਦੇ ਰਹਿਣ ਵਾਲੇ ਜਰਨੈਲ ਸਿੰਘ ਨੂੰ ਇੱਕ ਬਿਮਾਰੀ ਸੀ, ਜਿਸ ਦੇ ਚੱਲਦਿਆਂ ਖੁਦ ਲਈ ਆਰਗੈਨਿਕ ਸਬਜ਼ੀਆਂ ਆਦਿ ਦੀ ਖੋਜ ਨੇ ਜਰਨੈਲ ਸਿੰਘ ਨੂੰ ਕਿਸਾਨ ਬਣਾ ਦਿੱਤਾ। ਜਰਨੈਲ ਸਿੰਘ ਨੇ ਆਰਗੈਨਿਕ ਸਬਜ਼ੀਆਂ ਉਗਾਉਣਾ ਸ਼ੁਰੂ ਕੀਤਾ, ਉਹਨਾਂ ਨੂੰ ਵੇਚ ਕੇ ਕਮਾਈ ਦਾ ਸਾਧਨ ਤਿਆਰ ਕੀਤਾ। ਉਹਨਾਂ ਨੇ ਦੱਸਿਆ ਕਿ ਇਸ ਦੇ ਲਈ ਉਹਨਾਂ ਨੇ ਅਤੇ ਉਹਨਾਂ ਦੀ ਪਤਨੀ ਨੇ ਪੀਏਯੂ ਤੋਂ ਟ੍ਰੇਨਿੰਗ ਲਈ, ਉਸ ਤੋਂ ਬਾਅਦ ਖੇਤੀਬਾੜੀ ਸ਼ੁਰੂ ਕੀਤੀ। ਹੁਣ ਆਪਣੇ ਨਾਲ ਨਾਲ ਲੋਕਾਂ ਲਈ ਵੀ ਸਬਜ਼ੀਆਂ ਉਗਾਉਂਦੇ ਨੇ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਪੀਲੇ ਅਸੀਂ ਦੇਖਿਆ ਵੀ ਚੱਕਰੀਆਂ ਲਗਾਈਆਂ ਗਈਆਂ, ਕੀ ਕਾਰਨ ਹੈ ਇਹ, ਕਿਉਂ ਜਿਹੜੀਆਂ ਚੱਕਰੀਆਂ ਲਗਾਈਆਂ ਗਈਆਂ ਨੇ ਜੀ?
ਇਹ ਐਕਚੁਅਲੀ ਹੈ ਫਲਾਈ ਕੈਚਰ।
ਹਾਂਜੀ।
ਇਹਦੇ ਤੇ ਯੂਨੀਵਰਸਿਟੀ ਨੇ ਸਾਨੂੰ ਦੱਸਿਆ ਵੀ ਤੁਸੀਂ ਸਭ ਤੋਂ ਸਸਤਾ ਤਰੀਕਾ ਇਹੀ ਹੈ।
ਹਾਂਜੀ।
ਇਹ ਤੇ ਪੀਲਾ ਕਲਰ ਕਰਕੇ ਇਹਦੇ ਤੇ ਗਰੀਸ ਲਾ ਦਿਓ।
ਹਾਂਜੀ।
ਤੇ ਇਹ ਆ ਦੇਖੋ, ਤੁਸੀਂ ਨੋਟ ਕਰੋ, ਆਹ ਛੋਟੇ ਛੋਟੇ ਮੱਕੜੀ ਸਾਰੀ ਫਲਾਈ ਮਰੀਆਂ ਹੋਈਆਂ ਨੇ।
ਹਾਂਜੀ।
ਵੀ ਇਹ ਫਲਾਈ ਕੈਚਰ ਹੈ, ਇਹ ਸਬਜ਼ੀ ਨੂੰ ਮੱਖੀ ਖਰਾਬ ਕਰਦੀ ਹੈ, ਕੀੜਾ ਹੈ।
ਸਰ, ਕੀ ਸ਼ੁਭ ਨਾਮ ਆ ਜੀ?
ਮੇਰਾ ਜਰਨੈਲ ਸਿੰਘ ਨਾਮ ਹੈ।
ਅੱਛਾ ਸਰ, ਕਿਹੜੀ ਖੇਤੀ ਕਰਦੇ ਹੋ ਜੀ? ਕਿਹੜੀਆਂ ਕਿਹੜੀਆਂ ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਨੇ?
ਅਸੀਂ ਔਰਗੈਨਿਕ ਸਬਜ਼ੀਆਂ ਦਾ ਕੰਮ ਕਰਦੇ ਹਾਂ, ਔਰਗੈਨਿਕ ਸਬਜ਼ੀਆਂ ਤੇ ਫਰੂਟ ਦਾ। ਅਸੀਂ ਸਰਦੀਆਂ ਦੀਆਂ ਫਸਲਾਂ ਸਾਰੀਆਂ ਲਾਈਆਂ ਸੀਗੀਆਂ, ਹੁਣ ਗਰਮੀਆਂ ਲਈ ਲਾਈਆਂ ਹੋਈਆਂ ਨੇ। ਗਰਮੀਆਂ ਲਈ ਹਜੇ ਬਣਨਗੀਆਂ, ਹੁਣ 10 ਦਿਨ ਲੱਗਣਗੇ ਹਜੇ।
ਅੱਛਾ ਸਰ, ਕਹਿੰਦੇ ਸਰਕਾਰੀ ਨੌਕਰੀ ਵੀ ਕੋਈ ਕਰਦੇ ਹੋ ਤੁਸੀਂ, ਕਿਹੜੇ ਡਿਪਾਰਟਮੈਂਟ ਵਿੱਚ ਨੌਕਰੀ ਕਰਦੇ ਹੋ ਜੀ?
ਮੈਂ ਪੁਲਿਸ ਡਿਪਾਰਟਮੈਂਟ 'ਚ ਇੰਸਪੈਕਟਰ ਹਾਂ।
ਹਾਂ ਸਰ, ਕਿਸ ਤਰ੍ਹਾਂ ਦੋਨਾਂ ਚੀਜ਼ਾਂ ਨੂੰ ਮੈਨੇਜ ਕਰਦੇ ਹੋ, ਇੱਕ ਪਾਸੇ ਪੁਲਿਸ ਦੀ ਨੌਕਰੀ, ਦੂਜੇ ਪਾਸੇ ਖੇਤੀਬਾੜੀ?
ਮੈਂ ਪਹਿਲਾਂ ਆਪਣੀ ਡਿਊਟੀ ਕਰਕੇ ਆਉਂਦਾ, ਡਿਊਟੀ ਤੋਂ ਫ੍ਰੀ ਹੋ ਕੇ ਇੱਥੇ ਆਈਦਾ।
ਸਰ, ਪਰਿਵਾਰਕ ਕਿਸ ਤਰ੍ਹਾਂ ਦਾ ਸਹਿਯੋਗ ਆ?
ਪਰਿਵਾਰ ਦਾ ਬਹੁਤ ਵਧੀਆ ਸਹਿਯੋਗ ਹੈ, ਪਰਿਵਾਰ ਦੇ ਨਾਂ 'ਤੇ ਹੀ ਹੈ ਸਾਰਾ ਕੁਛ।
ਸਰ, ਕਿਹੜੀਆਂ ਕਿਹੜੀਆਂ ਜਿਹੜੀਆਂ ਫਸਲਾਂ ਨੇ ਹੁਣ ਬੀਜੀਆਂ ਹੋਈਆਂ, ਹੁਣ ਦੀਆਂ ਫਸਲਾਂ ਜਿਹੜੀਆਂ ਨੇ ਜੀ?
ਉਹ ਘੀਆ, ਕੱਦੂ, ਪੇਠਾ, ਕਰੇਲੇ, ਬਾੜ ਕਰੇਲਾ, ਖੀਰੇ, ਖਰਬੂਜਾ, ਤਰਬੂਜ, ਲਾਲ ਪੀਲਾ ਤਰਬੂਜ, ਇਹ ਸਾਰਾ ਕੁਛ ਲਾਇਆ ਹੋਇਆ।
ਸਰ, ਕਿਸ ਤਰ੍ਹਾਂ ਇਸ ਦੀ ਜਿਹੜੀ ਸ਼ੁਰੂਆਤ ਹੋਈ, ਕੀ ਕਾਰਨ?
ਅਸੀਂ ਸ਼ੁਰੂਆਤ ਆਪਣੇ ਖਾਣ ਲਈ ਤਾਂ ਸਬਜ਼ੀਆਂ ਲੱਭਦੇ ਸੀ, ਔਰਗੈਨਿਕ ਸਬਜ਼ੀਆਂ। ਉਹ ਸਬਜ਼ੀਆਂ ਆਪਣੇ ਲੱਭਦੇ ਲੱਭਦੇ ਕਰਕੇ ਇੱਕ ਕੰਮ 'ਚ ਆ ਗਏ, ਖੇਤੀਬਾੜੀ 'ਚ ਪੈ ਗਏ।
ਕਿੰਨੇ ਏਰੀਆ 'ਚ ਇਹ ਸ਼ੁਰੂ ਕੀਤੀ?
ਇਹ 5 ਕਿੱਲੇ ਖੇਤੀ ਸ਼ੁਰੂ ਤਾਂ ਕੀਤੀ ਸੀ 1.5 ਕਿੱਲੇ ਤੋਂ।
ਅੱਛਾ।
ਉਹ ਕਰਦੇ ਕਰਦੇ ਇਹ ਹੁਣ 5 ਕਿੱਲਿਆਂ 'ਚ ਹੋ ਗਈ ਹੈ।
ਅੱਛਾ, ਕੋਈ ਸਪੈਸ਼ਲ ਟ੍ਰੇਨਿੰਗ ਵਗੈਰਾ ਵੀ ਲਿੱਤੀ ਗਈ ਹੈ?
ਟ੍ਰੇਨਿੰਗ ਯੂਨੀਵਰਸਿਟੀ ਤੋਂ ਹੀ ਗਾਈਡਲਾਈਨ ਲਿੱਤੀ ਹੈ, ਉਹਨਾਂ ਕੋਲ ਟ੍ਰੇਨਿੰਗ ਦਿੱਤੀ ਹੈ।
ਅੱਛਾ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ।
ਕਿੰਨੀ ਚਿਰ ਹੋ ਗਿਆ ਇਹ ਕੰਮ ਕਰਦੇ ਨੂੰ, ਕਿੰਨੀ ਚਿਰ?
ਇਹ ਹਜੇ 6 ਕੁ ਮਹੀਨੇ ਹੋਏ ਨੇ।
ਅੱਛਾ, ਇੱਥੇ ਲੋਕ ਜਿਹੜੇ ਆਉਂਦੇ ਨੇ, ਇਹ ਆਪ ਲੈ ਕੇ ਜਾਂਦੇ ਸਬਜ਼ੀਆਂ ਤੇ
ਹਾਂਜੀ, ਆਪਣੀਆਂ ਸਬਜ਼ੀਆਂ ਆਪ ਲੈ ਕੇ ਜਾਂਦੇ ਨੇ। ਸੰਡੇ ਨੂੰ ਇੱਥੇ ਰਸ਼ ਹੁੰਦਾ, ਫੈਮਿਲੀ ਆਪ ਆਉਂਦੀ, ਆਪ ਹੀ ਤੋੜ ਕੇ ਸਬਜ਼ੀ ਆਪ ਲੈ ਜਾਂਦੇ ਨੇ।
ਸਰ, ਜਿਸ ਤਰ੍ਹਾਂ ਤੁਸੀਂ ਹੁਣ ਸਬਜ਼ੀਆਂ ਦਾ ਜਿਹੜਾ ਕਰਦੇ ਹੋ, ਫਲ ਫਰੂਟ ਵੀ ਕੋਈ ਨਾਲ ਬੀਜੇ ਹੋਏ ਨੇ ਜੀ?
ਫਰੂਟ ਹਾਂਜੀ, ਫਿਲਹਾਲ ਸਟ੍ਰਾਬੇਰੀ ਹੈ, ਹੁਣ ਬਾਕੀ ਫਰੂਟ ਲਾਏ ਨੇ, ਉਹ ਦੇਖੋ ਬਾਅਦ 'ਚ ਹੋਣਗੇ।
ਅੱਛਾ, ਤੁਸੀਂ ਖੁਦ ਜਿਹੜਾ ਪੁਲਿਸ ਡਿਪਾਰਟਮੈਂਟ ਦੀ ਜੌਬ ਕਰਦੇ ਹੋ ਤੇ ਨਾਲ ਜਿਹੜੇ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ, ਜਿਹੜੇ ਨੌਜਵਾਨ ਪੈਸੇ ਕਮਾਉਣ ਦੇ ਲਈ ਜਿਹੜਾ ਬਾਹਰ ਵਿਦੇਸ਼ ਚਲੇ ਜਾਂਦੇ ਨੇ, ਪਰ ਤੁਸੀਂ ਜਿਹੜੀ ਆਰਗੈਨਿਕ ਜਿਹੜੀ ਸਬਜ਼ੀਆਂ ਦਾ, ਫਲਾਂ ਦਾ ਜਿਹੜਾ ਕੰਮ ਖੇਤੀਬਾੜੀ ਕਰ ਰਹੇ ਹੋ?
ਇਹ ਅਸੀਂ ਚਾਹੁੰਦੇ ਹਾਂ ਵੀ ਇੱਥੇ ਬਹੁਤ ਆਪਸ਼ਨਾਂ ਨੇ, ਔਰਗੈਨਿਕ ਸਬਜ਼ੀ ਦਾ ਇੱਕ ਅਲੱਗ ਕੰਮ ਹੈ, ਹੋਰ ਬਹੁਤ ਕੰਮ ਨੇ, ਸਿਰਫ ਸੋਚ ਦੀ ਚੇਂਜ ਕਰਨ ਦੀ ਲੋੜ ਹੈ। ਕੰਮ ਬਹੁਤ ਹੋ ਸਕਦੇ ਨੇ, ਇੱਥੋਂ ਬਹਿ ਕੇ ਇੰਟਰਨੈਸ਼ਨਲ ਲੈਵਲ ਕੰਮ ਵੀ ਹੋ ਸਕਦੇ ਨੇ।
ਸਰ, ਕਿਸ ਤਰ੍ਹਾਂ ਦੀ ਜਿਹੜੀ ਆ ਤੁਸੀਂ ਇਹਦੇ ਵਾਸਤੇ ਜਿਹੜੀ ਆ ਆਪਣੀ ਲਈ ਜਾਣਕਾਰੀ ਲਈ ਪੀਏਯੂ ਤੋਂ ਜਾਂ ਕਿੱਥੋਂ ਹੋਰ ਜਿਹੜੀ ਆ ਤਿਆਰੀ ਕੀਤੀ?
ਅਸੀਂ ਯੂਨੀਵਰਸਿਟੀ ਤੋਂ ਵੀ ਜਾਣਕਾਰੀ ਲਈ ਤੇ ਜਿਹੜੇ ਪੁਰਾਣੇ ਹੁੰਦੇ ਨੇ ਬੰਦੇ, ਉਹਨਾਂ ਦੀ ਗਾਈਡਲਾਈਨ ਲੈ ਕੇ ਨਾਲ ਲੈ ਕੇ ਕੀਤਾ ਹੈ।
ਅੱਛਾ, ਕਿੱਤੇ ਨੂੰ ਹੁਣ ਅੱਗੇ ਵਧਾਇਆ ਵੀ ਜਾਵੇਗਾ ਜੇਕਰ ਸਹੀ ਦੇ ਚੱਲਦਾ ਰਿਹਾ ਤਾਂ?
ਹਾਂਜੀ, ਬਿਲਕੁਲ ਵਧਾਵਾਂਗੇ। ਜੇ ਕੰਮ ਇੱਥੇ ਵਧੀਆ ਹੋ ਗਿਆ, ਹੋਰ ਵਧਾ ਦਾਂਗੇ।